ਉਦੋਂ ਕਿਹਾ ਜਾਂਦਾ ਸੀ ਵੀ ਉਹ ਜਿਹੜੇ ਜੱਜ ਸਾਹਿਬਾਨ ਨੇ, ਉਹਨਾਂ ਦਾ ਸੰਘਰਸ਼ਸ਼ੀਲ ਲੋਕਾਂ ਪ੍ਰਤੀ ਦ੍ਰਿਸ਼ਟੀਕੋਣ ਆ ਜਿਹੜਾ ਉਹ ਵੱਖਰਾ ਹੋਰਾਂ ਦੇ ਨਾਲੋਂ। ਉਹਦੀ ਉਦਾਹਰਨ ਮੈਂ ਲਾਸਟ 'ਚ ਤੁਹਾਨੂੰ ਦੇਵਾਂ, ਜਦੋਂ ਪਿਰਥੀਪਾਲ ਸਿੰਘ ਰੰਧਾਵਾ ਦੇ ਕਤਲ ਕੇਸ ਸੀ ਜਿਹੜਾ, ਉਹ ਡਿਵੀਜ਼ਨ ਬੈਂਚ ਕੋਲੇ ਲੱਗਿਆ, ਉਹ 'ਚ ਬੈਂਸ ਸਾਹਿਬ ਸੀ ਉੱਥੇ। ਚਲੋ ਅਦਾਲਤੀ ਕਾਰਵਾਈਆਂ ਹੋਰ ਹੁੰਦੀਆਂ ਨੇ, ਬੈਂਸ ਸਾਹਿਬ ਦਾ ਉੱਥੇ ਵੱਖਰਾ ਨੋਟ ਸੀ। ਜਦੋਂ ਬੰਦਿਆਂ ਨੂੰ ਬਰੀ ਕੀਤਾ, ਇਹਨਾਂ ਦਾ ਵੱਖਰਾ ਨੋਟ ਸੀ। ਚਲੋ ਸਮੇਂ ਦੀਆਂ ਘਟਨਾਵਾਂ ਵਾਪਰੀਆਂ, ਪੰਜਾਬ ਦੇ ਵਿੱਚ ਖਾੜਕੂ ਦੌਰ ਸ਼ੁਰੂ ਹੋਇਆ, ਸਿਆਸਤਾਂ ਦੇ ਵਿੱਚ ਬੜੀ ਭੰਨ ਤੋੜ ਵਖਰੇਵੇਂ ਹੋਏ। ਇੱਕ ਸਟੇਜ ਤੇ ਆ ਕੇ ਮੈਂ ਇਹ ਫੈਸਲਾ ਕਰ ਲਿਆ ਵੀ ਬਾਕੀ ਰੋਲ ਘਚੋਲਾ ਬਹੁਤ ਆ, ਆਪਾਂ ਮਨੁੱਖੀ ਹੱਕਾਂ ਲਈ ਜਥੇਬੰਦੀ 'ਚ ਕੰਮ ਕਰਨਾ। ਉਦੋਂ ਸਾਡਾ ਹੈੱਡਕੁਆਟਰ ਲੁਧਿਆਣਾ ਹੁੰਦਾ ਸੀ, ਐਡਵੋਕੇਟ ਡੀ ਐਸ ਗਿੱਲ ਸਾਹਿਬ ਜਨਰਲ ਸਕੱਤਰ ਹੁੰਦੇ ਸੀ, ਬੈਂਸ ਸਾਹਿਬ ਚੇਅਰਮੈਨ ਹੁੰਦੇ ਸੀ। ਉਸ ਤੋਂ ਬਾਅਦ ਚਲੋ ਜਥੇਬੰਦੀ 'ਚ ਵੀ ਵਖਰੇਵੇਂ ਪਏ ਪੈਂਦੇ ਰਹਿੰਦੇ ਸੀ, ਆਲੇ ਦੁਆਲੇ ਦੇ ਅਸਰ ਪੈਂਦੇ ਸੀ। ਫਿਰ ਜਸਟਿਸ ਬੈਂਸ ਸਾਹਿਬ ਨਾਲ ਮੈਨੂੰ ਨੇੜਿਓਂ ਬਹੁਤ ਕੰਮ ਕਰਨ ਦਾ ਮੌਕਾ ਮਿਲਿਆ। ਮੈਨੂੰ ਸੂਬੇ ਦਾ ਖੋਜ ਪੜਤਾਲ ਸਕੱਤਰ ਬਣਾਇਆ। ਲਗਭਗ ਹਰ ਜਾਂਚ ਦੇ ਵਿੱਚ, ਚਾਹੇ ਅਸੀਂ ਇਕੱਲੇ ਜਾਈਏ, ਦੋ ਚਾਰ ਜਾਈਏ ਜਾਂ ਪੀਲੀਭੀਤ ਜਾਣਾ ਹੋਵੇ, ਕਿੱਲੀ ਬੌਂਦਲਾ ਜਿਹੜਾ ਸਾਰਾ ਪਰਿਵਾਰ ਸਾੜਤਾ ਸੀ ਉੱਥੇ ਉੱਥੇ ਸਾਡੀ ਇੱਕ ਟੀਮ ਜਾਂਦੀ ਹੁੰਦੀ ਸੀ। ਉਹਨਾਂ ਵੇਲਿਆਂ 'ਚ ਜਦੋਂ ਜੱਜ ਸਾਹਿਬ ਸਾਡੇ ਨਾਲ ਹੁੰਦੇ, ਜਿੱਥੇ ਇਹੋ ਜਿਹੀ ਖਤਰੇ ਵਾਲੀ ਗੱਲ ਹੁੰਦੀ, ਉੱਥੇ ਅਸੀਂ ਜੱਜ ਸਾਹਿਬ ਆਪ ਕਹਿੰਦੇ ਵੀ ਉੱਥੇ ਮੈਂ ਚੱਲੂ ਤੁਹਾਡੇ ਨਾਲ। ਦੋ ਚਾਰ ਬੰਦੇ ਜਾਂਚ ਕਰਦੇ ਫਿਰਦੇ ਹੁਣ ਉਹਨਾਂ ਵੇਲਿਆਂ 'ਚ ਤੁਹਾਨੂੰ ਪਤਾ ਹੀ ਹਾਲ ਕੀ ਸੀ। ਉਦੋਂ ਸਾਡਾ ਮੁੱਖ ਜਿਹੜਾ ਜ਼ੋਰ ਸੀ ਜਾਂ ਕੇਂਦਰ ਬਿੰਦੂ ਸੀ, ਉਹ ਸੀ ਜੋ ਪੰਜਾਬ ਪੁਲਿਸ ਵੱਲੋਂ ਲੋਕਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਸੀ। ਇਸੇ ਕਰਕੇ ਸੈਂਕੜੇ ਪੁਲਿਸ ਮੁਕਾਬਲਿਆਂ ਦੀ ਅਸੀਂ ਜਾਂਚ ਕੀਤੀ। ਤੇ ਕਮਾਲ ਦੀ ਗੱਲ ਤੁਸੀਂ ਇਹ ਦੇਖੋ, ਕੁਝ ਮੁਕਾਬਲੇ ਸੱਚੀ ਮੁੱਚੀ ਵੀ ਹੋਏ, ਸਹੀ ਵੀ ਹੋਏ, ਤਾਂ ਆਪਾਂ ਮੁੱਕਰ ਨਹੀਂ ਸਕਦੇ, ਦੋ ਪਾਸੇ ਗੋਲੀਬਾਰੀ ਹੋਈ, ਪਰ ਨੜਿਨਵੇਂ ਪਰਸੈਂਟ ਤੋਂ ਵੱਧ ਮੁਕਾਬਲੇ ਸੀ ਜਿਹੜੇ ਉਹ ਪੁਲਿਸ ਫੜ ਕੇ ਮਾਰਦੀ ਰਹੀ। ਉਹਨਾਂ ਵੇਲਿਆਂ 'ਚ ਉਹਨਾਂ ਤੇ ਕਾਰਵਾਈ ਤਾਂ ਕੀ ਹੋਣੀ ਸੀ, ਪਰ ਜਿਹੜੇ ਮੁਕਾਬਲੇ ਦੀ ਅਸੀਂ ਜਾਂਚ ਕਰਦੇ, ਕੁਝ ਮੀਡੀਆ ਦੇ ਵਿੱਚ ਛਪ ਜਾਂਦੀਆਂ, ਉਹ ਪੁਲਿਸ ਅਫਸਰ ਸਿਲੈਕਟਿਵ ਹੋ ਗਏ। ਜਿਹੜਾ ਹਰਿੱਕੇ ਨੇ ਹਰਿੱਕ ਨਹੀਂ ਕਰ ਲਿਆ ਸੀ ਨਾ, ਮੈਂ ਫੜ ਲੂੰ, ਮੈਂ ਤਾਂ ਮਾਰ ਦੇਣੇ ਆ। ਮਤਲਬ ਜਥੇਬੰਦੀ ਦੀ ਜਾਂਚ ਪੜਤਾਲ ਦਾ ਇੰਨਾ ਅਸਰ ਹੋਇਆ। ਆਰ ਐਸ ਗਿੱਲ ਬਠਿੰਡੇ ਸੀ ਐਸ ਐਸ ਪੀ, ਉਹ ਫੜਦਾ ਰਿਹਾ ਬੰਦਿਆਂ ਨੂੰ, ਪਰ ਉਹਨੇ ਕੋਈ ਸਾਡੀ ਜਾਣਕਾਰੀ ਅਨੁਸਾਰ ਹੋ ਸਕਦਾ ਕੋਈ ਫਰਕ ਰਿਹਾ ਹੋਵੇ, ਆਪ ਉਹਨੇ ਝੂਠਾ ਪੁਲਿਸ ਮੁਕਾਬਲਾ ਨਹੀਂ ਬਣਾਇਆ, ਪਰ ਉਹ ਤਾਂ ਗੋਬਿੰਦ ਰਾਮ ਲੈ ਜਾਂਦਾ ਸੀ ਅੱਗੇ। ਇਸੇ ਤਰ੍ਹਾਂ ਹੋਰ ਇੱਕ ਵਾਰ ਅਸੀਂ ਇਕੱਤੀ ਪੁਲਿਸ ਅਫਸਰਾਂ ਦੀ ਲਿਸਟ ਜਾਰੀ ਕਰਤੀ ਵੀ ਆਹ ਸ਼ਿਕਾਰੀ ਨੇ ਪੰਜਾਬ ਦੇ, ਜਿਨ੍ਹਾਂ ਦਾ ਕੰਮ ਆ ਨੌਜਵਾਨਾਂ ਨੂੰ ਮਾਰਨਾ।
ਤੁਸੀਂ ਇਹ ਵੇਖੋ, ਉਹਦਾ ਐਡਾ ਅਸਰ ਪਿਆ, ਮਨੁੱਖੀ ਅਧਿਕਾਰ ਸੰਗਠਨ ਦੇ ਲੋਕਾਂ ਕੋਲੇ ਉਹਨਾਂ ਦੀਆਂ ਸਿਫਾਰਸ਼ਾਂ ਆਉਣ ਲੱਗ ਗਈਆਂ ਵੀ ਯਾਰ ਲਿਸਟ 'ਚੋਂ ਸਾਡਾ ਨਾਂ ਕੱਢ ਦਿਓ, ਕਿਉਂਕਿ ਉਦੋਂ ਬਣ ਇਹ ਗਿਆ ਸੀ ਵੀ ਇਹ ਜਿਹੜੀ ਲਿਸਟ ਆ ਇਹ ਕਿਸੇ ਹੋਰ ਦੀ ਹਿੱਟ ਲਿਸਟ ਵੀ ਬਣ ਸਕਦੀ ਹੈ। ਸੋ ਬੜੀ ਔਖੇ ਸਮੇਂ ਸੀ ਉਹਨਾਂ ਵੇਲਿਆਂ ਦੇ ਵਿੱਚ। ਮੁੱਖ ਤੌਰ ਤੇ ਸਿਆਸਤ ਜੋ ਜਿਵੇਂ ਅੱਜ ਤੇ ਤਰਨ ਇਹਨਾਂ ਨੇ ਕਿਹਾ ਸਕੱਤਰ ਸਾਹਿਬ ਨੇ ਵੀ ਸਿਆਸੀ ਮਤਭੇਦ ਕਿਸੇ ਵੀ ਜੇ ਹੋਣ, ਕਿਸੇ ਨਾਲ ਹੋਣ, ਪਰ ਜਿਹੜੇ ਜਿਉਣ ਦਾ ਅਧਿਕਾਰ ਆ, ਮਨੁੱਖੀ ਅਧਿਕਾਰ ਆ, ਬੋਲਣ ਦਾ ਅਧਿਕਾਰ ਆ, ਜਥੇਬੰਦ ਹੋਣ ਦਾ ਅਧਿਕਾਰ ਆ, ਉਹ ਜੇ ਤੁਹਾਡੇ ਵਿਰੋਧੀਆਂ ਤੇ ਵੀ ਹਮਲਾ ਹੁੰਦਾ ਤਾਂ ਉੱਥੇ ਤੁਹਾਨੂੰ ਸਿਆਸੀ ਵਿਰੋਧੀਆਂ ਤੇ ਡਟ ਕੇ ਖੜਨਾ ਚਾਹੀਦਾ। ਤੇ ਇਤਿਹਾਸ ਦੀ ਮਿਸਾਲ ਗੁਰੂ ਗੋਬਿੰਦ ਆਪਣੇ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਵੱਡੀ ਕੀ ਹੋ ਸਕਦੀ ਹੈ ਇਸ ਪ੍ਰਸੰਗ ਦੇ ਵਿੱਚ। ਉਹਨਾਂ ਵੇਲਿਆਂ 'ਚ ਇਹ ਠੀਕ ਤਰ੍ਹਾਂ ਉੱਭਰ ਨਹੀਂ ਸਕਿਆ। ਇੱਕ ਪ੍ਰਭਾਵ ਇਹ ਚੱਲਿਆ ਗਿਆ ਵੀ ਕੁਝ ਲੋਕ ਉਹ ਨੇ ਜਿਹੜੇ ਖਾੜਕੂਆਂ ਤੇ ਉਹ ਜ਼ਬਰ ਦੀ ਜ਼ਿਆਦਾ ਗੰਭੀਰ ਨੋਟਿਸ ਲੈਂਦੇ ਆ, ਕੁਝ ਲੋਕ ਉਹ ਨੇ ਜਿਹੜੇ ਖਾੜਕੂਆਂ ਵੱਲੋਂ ਕੋਈ ਇਹੋ ਜਿਹੀ ਕਾਰਵਾਈ ਜਿਹੜੀ ਨਹੀਂ ਕਿਸੇ ਨੂੰ ਪਸੰਦ ਜਾਂ ਗਲਤ ਆ ਉਹਦਾ ਨੋਟਿਸ ਲੈਂਦੇ ਆ। ਇੱਕ ਉਦਾਹਰਨ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਨਾ ਪੁਲਿਸ ਪਰਿਵਾਰ ਮਾਰੇ ਕਾਫੀ, ਕਿਉਂਕਿ ਮੈਂ ਬਠਿੰਡੇ ਵੱਲ ਹੋਰਾਂ ਵੱਲ ਯੂਨੀਅਨ 'ਚ ਰਹਿਣ ਕਰਕੇ ਪੁਲਿਸ ਵਾਲਿਆਂ ਨਾਲ ਵਾਹ ਸੀ। ਉਦੋਂ ਸਾਨੂੰ ਇਹ ਸੀ ਵੀ ਜਿਹੜੇ ਸ਼ਿਕਾਰੀ ਨੇ ਉਹ ਤਾਂ ਸਾਰੇ ਪੁਲਿਸ ਲਾਈਨਾਂ 'ਚ ਚਲੇ ਗਏ ਆਪਦੇ ਪਰਿਵਾਰ ਲੈ ਕੇ, ਜਿਹੜੇ ਬੰਦੇ ਜਿਵੇਂ ਲਿਸਟਾਂ ਸਾਹਮਣੇ ਆਈਆਂ ਉਹ ਕੋਈ ਵਾਇਰਲੈਸ ਆਪਰੇਟਰ ਆ ਜਿਹਦੇ ਮਨ 'ਚ ਆਇਆ ਵੀ ਮੇਰਾ ਕਿਹੜਾ ਕਿਸੇ ਨਾਲ ਦੁਸ਼ਮਣੀ ਆ ਜਾਂ ਕੋਈ ਹੋਰ, ਉਹਨਾਂ ਦੇ ਪਰਿਵਾਰਾਂ ਕਾਫੀ ਨੁਕਸਾਨ ਹੋਇਆ ਉਹਨਾਂ ਦਾ। ਮੈਂ ਜਨਰਲ ਸਕੱਤਰ ਵਜੋਂ ਉਹਨਾਂ ਦੀ ਨਿਖੇਧੀ ਦਾ ਬਿਆਨ ਜਾਰੀ ਕਰਤਾ। ਇੰਡੀਅਨ ਐਕਸਪ੍ਰੈਸ ਨੇ ਉਹਦੀ ਫਰੰਟ ਲਾਈਨ ਫਰੰਟ ਪੇਜ ਤੇ ਲਾਇਆ ਲਿਖ ਕੇ। ਮਤਲਬ ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਦੱਸਦਾ, ਸਾਡੇ ਵਿੱਚ ਵੀ ਕੁਸਰ ਮਿਸਰ ਹੋਣ ਲੱਗ ਗਈ ਵੀ ਮਾਲੀ ਕੀ ਲੋੜ ਸੀ ਤੈਨੂੰ ਇਹ ਬਿਆਨ ਦੇਣ ਦੀ, ਮੁੰਡੇ ਗੁੱਸਾ ਕਰਦੇ ਨੇ। ਫੇਰ ਤੁਸੀਂ ਦੇਖੋ ਕਿਹੜੀ ਗੱਲ ਕਿੱਥੇ ਜਾ ਕੇ ਹੁੰਦੀ ਆ। ਜਦੋਂ ਲੱਡਾ ਕੋਠੀ ਮੇਰੀ ਇੰਟਰੋਗੇਸ਼ਨ ਹੋਈ ਸੀ ਹੋ ਰਹੀ ਸੀ, ਇੱਥੋਂ ਅਫਸਰ ਗਏ ਚੰਡੀਗੜ੍ਹੋਂ ਪੁੱਛ ਗਿੱਛ ਕਰਨ। ਉੱਥੇ ਮੈਨੂੰ ਕਰਦੇ ਕਰਦੇ ਇੱਕ ਸਵਾਲ ਕੀਤਾ, ਕਹਿੰਦੇ ਵੀ ਜਦੋਂ ਪੁਲਿਸਾਂ ਵਾਲਿਆਂ ਦੇ ਪਰਿਵਾਰ ਮਾਰੇ ਨੇ ਉਹਨਾਂ ਦੇ ਮਨੁੱਖੀ ਹੱਕ ਨਹੀਂ ਸੀ ਕੋਈ? ਐਸਐਸਪੀ ਖੜਾ ਸੀ ਉੱਥੇ ਕੋਲੇ, ਪਤਾ ਨਹੀਂ ਉਹਦੇ ਕਿਵੇਂ ਯਾਦ ਆਈ, ਕਹਿੰਦਾ ਨਹੀਂ ਜੀ ਇਹਨਾਂ ਨੇ ਨਿਖੇਧੀ ਕੀਤੀ ਸੀ। ਮੇਰੇ ਕਹਿਣ ਦਾ ਭਾਵ ਇਹ ਆ ਵੀ ਜਦੋਂ ਤੁਸੀਂ ਇੱਕ ਸਹੀ ਪਹੁੰਚ ਨਾਲ ਅੱਗੇ ਵਧਦੇ ਹੋ ਤਾਂ ਤੁਹਾਡੇ ਵਿਰੋਧੀ ਵੀ ਤੁਹਾਡੀ ਕਦਰ ਕਰਦੇ ਨੇ। ਜਦੋਂ ਤੁਸੀਂ ਇੱਕ ਪਾਸੜ ਹੋ ਕੇ ਚੱਲਦੇ ਹੋ ਉਦੋਂ ਮਨੁੱਖੀ ਹੱਕਾਂ ਦੀ ਲੜਾਈ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਪਹੁੰਚਦਾ, ਉਹਦਾ ਘੇਰਾ ਵੀ ਛੋਟਾ ਹੁੰਦਾ। ਹੁਣ ਮੇਰੀ ਗ੍ਰਿਫਤਾਰੀ ਵੇਲੇ ਮੈਂ ਜੇਲ੍ਹ ਚੋਂ ਆਇਆ ਸੀ, ਮੈਂ ਇਹੀ ਕਿਹਾ ਸੀ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਆ ਵੀ ਜਿਨ੍ਹਾਂ ਲੋਕਾਂ ਦੀ, ਜਥੇਬੰਦੀਆਂ ਦੀ ਜਾਂ ਵਿਚਾਰਾਂ ਦੀ ਮੈਂ ਆਲੋਚਨਾ ਕਰਦਾ ਹੁੰਦਾ ਸੀ, ਉਹਨਾਂ ਨੇ ਇਹ ਕਹਿ ਕੇ ਵੀ ਮਾਲੀ ਦੇ ਵਿਚਾਰਾਂ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਆਹ ਉਹਦੇ ਨਾਲ ਧੱਕਾ ਹੋਇਆ। ਮੈਂ ਕਿਹਾ ਸੀ ਪੰਜਾਬ ਦੇ ਵਿੱਚ ਇਹ ਮੇਰੇ ਹਿਸਾਬ ਨਾਲ ਪਹਿਲੀ ਵਾਰ ਹੋਇਆ, ਅੰਦੋਲਨਾਂ ਤੇ ਕਿਸਾਨ ਅੰਦੋਲਨ ਤੋਂ ਇਹ ਗੱਲ ਜੀ ਸ਼ੁਰੂ ਹੋਈ ਸੀ ਵੀ ਮਨੁੱਖੀ ਹੱਕਾਂ ਲਈ ਇੱਕ ਸਾਰਥਕ ਤੇ ਸਾਂਝੀ ਪਹੁੰਚ ਅਪਣਾਈ ਜਾਣ ਲੱਗੀ ਹੈ। ਉਹਨਾਂ ਵੇਲਿਆਂ 'ਚ ਨੁਕਸਾਨ ਵੀ ਬਹੁਤ ਹੋਏ। ਜਸਟਿਸ ਬੈਂਸ ਸਾਹਿਬ ਨਾਲ ਤੁਹਾਨੂੰ ਪਤਾ ਹੱਥਕੜੀ ਲਾਈ, ਘੁਮਾਏ ਜਨਤਕ ਤੌਰ ਤੇ, ਮਤਲਬ ਬਹੁਤ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ ਇਹੀ ਜਿਹੀ ਗੱਲ। ਬਾਕੀ ਕਿੰਨੇ ਕੀ ਤੇ ਕੀ ਦਬਾਅ ਪਏ ਉਹ ਆਪਾਂ ਕਹਿ ਹੀ ਨਹੀਂ ਸਕਦੇ। ਅੱਜ ਇਹਦੀ ਮਹੱਤਤਾ ਇਸ ਕਰਕੇ ਆ, ਠੀਕ ਆ, ਉਸ ਤੋਂ ਬਾਅਦ ਜਥੇਬੰਦੀ ਸੀ ਜਿਹੜਾ ਉਹਦਾ ਕੰਮਕਾਰ ਜਾਂ ਢਿੱਲਾ ਪੈ ਗਿਆ, ਲੋਕ ਆਪੋ ਆਪਦੇ ਕੰਮਾਂ ਵੱਲ ਤੁਰ ਪਏ, ਪਰ ਆਰ ਐਸ ਬੈਂਸ ਸਾਹਿਬ ਤੇ ਵੇਰਕਾ ਸਾਹਿਬ ਹੋਰਾਂ ਨੇ ਉਹ ਕੰਮ ਕਿਸੇ ਨਾ ਕਿਸੇ ਰੂਪ 'ਚ ਜਾਰੀ ਰੱਖਿਆ। ਅੱਜ ਪੰਜਾਬ ਦੇ ਵਿੱਚ ਜਿਹੜੀ ਹਾਲਤ ਬਣੀ ਹੋਈ ਆ ਉਹਦੇ ਵਿੱਚ ਫੇਰ ਇਹ ਮਹਿਸੂਸ ਹੋ ਰਿਹਾ, ਚਾਹੇ ਨਵੇਂ ਰੂਪ 'ਚ ਆ, ਚਲੋ ਖਾੜਕੂ ਸੀ, ਉਹਨਾਂ ਦਾ ਕੋਈ ਆਦੇਸ਼ ਸੀ, ਇੱਕ ਇਹੋ ਜਿਹਾ ਮਾਹੌਲ ਪੈਦਾ ਹੋ ਰਿਹਾ ਕਿ ਇਨਸਿਕਿਉਰਿਟੀ ਲੋਕਾਂ ਦੇ ਵਿੱਚ ਅਸੁਰੱਖਿਅਤਾ ਦੀ ਭਾਵਨਾ ਬਹੁਤ ਵੱਧ ਰਹੀ ਆ। ਨਾ ਸਿਰਫ ਇਹ ਵੀ ਫਿਰੌਤੀਆਂ, ਲੁੱਟਾਂ ਮਾਰਾਂ, ਕਤਲ, ਮਤਲਬ ਕਈ ਵਾਰ ਤਾਂ ਇਹ ਲੱਗਦਾ ਵੀ ਕਤਲ ਵੀ ਹੁਣ ਇੱਕ ਧੰਦਾ ਬਣ ਗਏ। ਜਿਵੇਂ ਆਪਾਂ ਕਹਿੰਦੇ ਸਿਆਸਤ ਆ ਜਿਹੜੀ ਉਹ ਧੰਦਾ ਬਣ ਗਈ, ਜਾਂ ਧਰਮ ਵੀ ਕਈ ਥਾਂ ਤੇ ਕਿਸੇ ਰੂਪ 'ਚ ਧੰਦਾ ਬਣ ਗਿਆ। ਹੁਣ ਜਦੋਂ ਦੇਖਦੇ ਆ ਵੀ ਜਿਹੜਾ ਜਿਹਨੂੰ ਮਾਰ ਰਿਹਾ ਉਹਨੂੰ ਪਤਾ ਨਹੀਂ ਵੀ ਇਹ ਕੌਣ ਆ, ਕੀ ਆ, ਕਿਵੇਂ ਆ, ਗੋਲੀਆਂ ਚਲਾਉਣ ਦੇ ਟਾਰਗੇਟ ਦਿੱਤੇ ਜਾਂਦੇ ਨੇ, ਹੋਰ ਸਾਰਾ ਕੁਝ ਜਾਂਦਾ। ਇਸ ਹਾਲਤ 'ਚ ਜਸਟਿਸ ਰਣਜੀਤ ਸਿੰਘ ਹੋਰਾਂ ਦੀ ਪਹਿਲ ਕਦਮੀ ਤੇ ਉਹਨਾਂ ਦੀ ਹੱਲਾਸ਼ੇਰੀ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮਨੁੱਖੀ ਅਧਿਕਾਰ ਜਥੇਬੰਦੀ ਉਹਨੂੰ ਰਿਵਾਈਵ ਕੀਤਾ ਸੀ। ਹਾਲੇ ਉਸ ਤਰ੍ਹਾਂ ਸਰਗਰਮ ਜਾਂ ਸਫਲਤਾ ਨਹੀਂ ਸਾਨੂੰ ਮਿਲੀ, ਕਿਉਂਕਿ ਬੰਦੇ ਬਹੁਤ ਥਾਵਾਂ ਤੇ ਉਲਝੇ ਹੋਏ ਨੇ, ਰੁੱਝੇ ਹੋਏ ਨੇ। ਹੇਠਾਂ ਉਸ ਤਰ੍ਹਾਂ ਦੀ ਲਹਿਰ ਮੂਵਮੈਂਟ ਜਿਹੜੀ ਆਮ ਲੋਕਾਂ ਦੀ ਸਹਾਇਤਾ ਹੁੰਦੀ ਆ, ਉਹ ਉਸ ਤਰ੍ਹਾਂ ਦੀ ਹਾਲੇ ਹੈ ਨਹੀਂ, ਚਾਹੇ ਲੋਕ ਦੁਖੀ ਨੇ। ਉਸੇ ਜਥੇਬੰਦੀ ਨੂੰ ਉਹਨਾਂ ਤਜਰਬਿਆਂ ਤੋਂ ਸਿੱਖਦੇ ਹੋਏ ਅੱਜ ਵੱਡੀ ਪੱਧਰ ਤੇ ਵਧਾਉਣ ਦੀ ਲੋੜ ਆ। ਸਾਰੇ ਅੱਡ ਅੱਡ ਫੀਲਡਾਂ 'ਚ ਕੰਮ ਕਰ ਰਹੇ ਨੇ। ਜਿਉਣ ਦਾ ਹੱਕ ਆ ਜਿਹੜਾ ਸਭ ਤੋਂ ਵੱਡਾ ਮਨੁੱਖੀ ਹੱਕ ਆ। ਮਨੁੱਖੀ ਹੱਕਾਂ ਬਾਰੇ ਸੋਝੀ ਵੀ ਵਿਕਸਿਤ ਹੁੰਦੀ ਗਈ। ਪਤਾ ਹੀ ਆ ਆਪਾਂ ਇਤਿਹਾਸ ਦੇ ਵਿੱਚ, ਮੇਰੇ ਤਾਂ ਯਾਦ ਆ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਆਮ ਪਿੰਡਾਂ 'ਚ ਕਹਿੰਦੇ ਜੇ ਪੁਲਿਸ ਕਿਸੇ ਨੂੰ ਕੁੱਟ ਦਿੰਦੀ ਨਾ ਵੀ ਯਾਰ ਚਿੱਕੜ 'ਚ ਤਿਲਕ ਕੇ ਡਿੱਗੇ ਹੋਏ ਦਾ ਤੇ ਪੁਲਿਸ ਦੇ ਕੁੱਟੇ ਹੋਏ ਦਾ ਕੀ ਗੁੱਸਾ। ਹੌਲੀ ਹੌਲੀ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਬਾਰੇ ਚੇਤਨਾ ਆਈ ਵੀ ਕਾਨੂੰਨ ਕੀ ਹੁੰਦਾ, ਉਹਦਾ ਰਾਜ ਕੀ ਹੁੰਦਾ। ਜਦੋਂ ਵੀ ਕੋਈ ਸਰਕਾਰ ਆ ਜਿਹੜੀ ਉਹ ਸਥਾਪਿਤ ਨਿਯਮਾਂ ਅਨੁਸਾਰ ਲੋਕਾਂ ਤੇ ਰਾਜ ਕਰਨ ਦੇ ਅਸਮਰਥ ਹੋ ਜੇ, ਫਿਰ ਉਹ ਇੱਧਰਲੇ ਪਾਸੇ ਜਾਂਦੀ ਆ। ਦੋ ਦੋ ਤਰ੍ਹਾਂ ਉਹ ਕੰਮ ਕਰਦੇ ਨੇ। ਇੱਕ ਡੰਡਾ ਤਾਂ ਹੁੰਦਾ ਹੀ ਆ ਉਹਨਾਂ ਕੋਲੇ, ਇੱਕ ਲੋਕਾਂ ਦਾ ਜਿਹੜਾ ਦਿਮਾਗ ਆ, ਵਿਚਾਰ ਪ੍ਰਬੰਧ ਆ, ਉਹ ਉਹਨੂੰ ਉਹ ਕੈਪਚਰ ਕਰਦੇ ਨੇ, ਕਾਬੂ ਕਰਦੇ ਨੇ।
ਫੇਰ ਇਹੋ ਜਿਹੇ ਗੀਤ ਆਉਂਦੇ ਨੇ, ਦਿਲ ਖੁਸ਼ ਰੱਖ ਮਿੱਤਰ ਆਪਾਂ ਕੀ ਕਿਸੇ ਤੋਂ ਲੈਣਾ। ਪੰਜਾਬ ਦੀ ਧਰਤ ਆ ਜਿਹੜੀ, ਇਹਦਾ ਇੱਕ ਇਤਿਹਾਸ ਆ, ਸਿੱਖ ਫਲਸਫੇ ਦੀ ਧਰਤੀ ਆ ਇਹ। ਇੱਥੋਂ ਹਰ ਤਰ੍ਹਾਂ ਦਾ ਵਿਰੋਧ ਆ ਜਿਹੜਾ ਕਿਸੇ ਨਾ ਕਿਸੇ ਰੂਪ 'ਚ ਉੱਠਦਾ। ਇਸੇ ਕਰਕੇ ਅੱਜ ਸਭ ਤੋਂ ਵੱਧ ਅੱਖ, ਗਹਿਰੀ ਅੱਖ ਆ ਜਿਹੜੀ, ਉਹ ਪੰਜਾਬ ਤੇ ਆ। ਇਹਦੇ ਇਤਿਹਾਸ ਨੂੰ ਦੇਖਦੇ ਹੋਏ ਜਾਂ ਪਿਛਲੇ ਸਮੇਂ 'ਚ ਜੋ ਕਿਸਾਨ ਅੰਦੋਲਨ 'ਚ ਹੋਇਆ, ਵੀ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਘਚੋਲਾ ਪੈਦਾ ਕੀਤਾ ਜਾਵੇ, to create more and more confusion, ਤਾਂ ਕਿ ਜੇ ਇੱਥੇ ਕੋਈ ਸਹੀ ਜਾਂ ਸਾਂਝਾ ਵਰਤਾਂਤ ਬਣਦਾ, ਭਾਰੂ ਵਰਤਾਂਤ ਬਣਦਾ, ਚਾਹੇ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਲਈ, ਮੁਲਕ ਦੇ ਲੋਕਾਂ ਦੀ ਭਲਾਈ ਲਈ, ਮਨੁੱਖਤਾ ਦੀ ਭਲਾਈ ਲਈ, ਜੇ ਇੱਥੇ ਸਰਬੱਤ ਦੇ ਭਲੇ 'ਚ ਆਪਦਾ ਭਲਾ ਦੇਖਣ ਦੀ ਪਹੁੰਚ ਆ ਦੁਬਾਰੇ ਮਜ਼ਬੂਤ ਹੁੰਦੀ ਆ, ਜਿਹੜੀ ਅੱਜ ਖਿੰਡੀ ਹੋਈ ਆ, ਤਾਂ ਹਾਕਮਾਂ ਨੂੰ ਇਹ ਲੱਗਦਾ ਵੀ ਇਹ ਖਤਰਨਾਕ ਸਾਬਤ ਹੋ ਸਕਦੇ ਨੇ। ਇਸੇ ਕਰਕੇ ਝੂਠੇ ਮੁਕਾਬਲਿਆਂ ਦੀ ਸ਼ੁਰੂਆਤ ਹੋ ਗਈ। ਉਹੀ ਪੀਲੀਭੀਤ ਜਿੱਥੇ ਅਸੀਂ ਜਾਂਚ ਕਰਕੇ ਆਏ ਸੀ, ਜਿੱਥੇ ਸਿੱਖ ਸ਼ਰਧਾਲੂ ਜਾ ਰਹੇ ਸੀ ਬੱਸ ਦੇ ਵਿੱਚ, ਉਹਨਾਂ ਚੋਂ ਚੌਦਾਂ ਮਰਦ ਕੱਢ ਕੇ ਮਾਰੇ ਸੀ ਉੱਥੇ। ਉਦੋਂ ਮੁਲਾਇਮ ਸਿੰਘ ਯਾਦਵ ਨੇ ਵੀ ਸਾਡੇ ਕੋਲੇ ਆ ਕੇ ਗਵਾਹੀ ਦਿੱਤੀ ਸੀ। ਉੱਥੇ ਹੀ ਦੋ ਮੁੰਡੇ ਲਿਜਾ ਕੇ ਮਾਰੇ ਨੇ, ਸਾਰਿਆਂ ਨੂੰ ਪਤਾ। ਨਵਾਂ ਸੰਕਲਪ ਇੱਕ ਧੱਕਤਾ, ਨਿਰਦੋਸ਼ ਮਾਰਤੇ। ਕੀ ਦੋਸ਼ੀ ਕੌਣ ਹੁੰਦਾ ਜੀ? ਅਸੀਂ ਆਮ ਤੌਰ ਤੇ ਕਹਿੰਦੇ ਆ ਵੀ ਦੋਸ਼ੀ ਜਦੋਂ ਅਦਾਲਤ ਸਾਬਤ ਕਰਦੇ ਉਦੋਂ ਉਹ ਦੋਸ਼ੀ ਹੁੰਦਾ, ਉਦੋਂ ਪਹਿਲਾਂ ਸਾਰਿਆਂ ਨੂੰ ਨਿਰਦੋਸ਼ ਹੀ ਮੰਨ ਕੇ ਚੱਲਦੇ ਆ। ਆਮ ਇਹ ਗੱਲ ਹੋ ਗਈ, ਨਿਰਦੋਸ਼ ਮਾਰਤੇ। ਅੱਛਾ, ਜਿਹੜਾ ਦੋਸ਼ੀ ਆ ਉਹਦੇ ਬਾਰੇ ਚੁੱਪ ਕਰ ਜਾਂਦੇ ਆ ਵੀ ਹਾਂ ਜੀ ਇਹਦੇ ਨਾਲ ਤਾਂ ਫਿਰ ਠੀਕ ਆ, ਜਦੋਂ ਇਹਨਾਂ ਨੇ ਮਾਰਿਆ ਫਿਰ ਇਹਨਾਂ ਨੂੰ ਹੋਣਾ ਚਾਹੀਦਾ। ਸਾਡਾ ਰਿਸਪੌਂਸ ਸਿਸਟਮ ਹੀ ਬਦਲਤਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਵਿਚਾਰਧਾਰਕ ਤੌਰ ਤੇ, ਸਮਝ ਦੇ ਤੌਰ ਤੇ ਮਨੁੱਖੀ ਹੱਕਾਂ ਬਾਰੇ ਸਾਨੂੰ ਸਹੀ ਸਮਝ ਅਪਣਾਉਣੀ ਚਾਹੀਦੀ ਹੈ। ਡਾਕਟਰ ਸਾਹਿਬ ਵਾਰ-ਵਾਰ ਬਹੁਤ ਹਵਾਲੇ ਦਿੰਦੇ ਨੇ ਗੁਰਬਾਣੀ ਦੇ ਵਿੱਚੋਂ। ਇੱਕ ਵਾਰ-ਵਾਰ ਇਹ ਕਹਿੰਦੇ ਆ, ਪਰੋਸੀ ਕੇ ਜੋ ਹੁਆ ਆਪਣੀ ਵੀ ਜਾਣ। ਸਾਨੂੰ ਸਿੱਖ ਫਲਸਫੇ ਦੇ ਨਾਲ ਜੁੜਨਾ ਪੈਣਾ, ਸਾਨੂੰ ਕਾਨੂੰਨ ਬਾਰੇ ਸੋਝੀ ਹਾਸਲ ਕਰਨੀ ਪੈਣੀ ਹੈ। ਜਦੋਂ ਅਸੀਂ ਕਾਨੂੰਨ ਦਾ ਰਾਜ ਕਹਿੰਦੇ ਆ, ਇਹਦਾ ਮਤਲਬ ਇਹ ਨਹੀਂ ਵੀ ਜਿੰਨੇ ਵੀ ਕਾਨੂੰਨ ਬਣੇ ਨੇ ਉਹ ਉਸੇ ਤਰ੍ਹਾਂ ਲਾਗੂ ਹੋਣ। ਕਾਨੂੰਨ ਵੀ ਉਹ ਬਣਾਏ ਜਾਂਦੇ ਨੇ। ਹੁਣ ਟਾਡਾ, ਯੂਆਪਾ, ਇੱਕ ਸੌ ਚੌਵੀ ਏ ਕਾਨੂੰਨ ਦੇ ਨਾਲੇ ਸਾਡੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਜਿੱਥੇ ਹਾਸਲ ਕਾਨੂੰਨ ਨੇ ਉਹਨਾਂ ਦੀ ਉਲੰਘਣਾ ਹੁੰਦੀ ਹੈ, ਉਹਨਾਂ ਦੇ ਖਿਲਾਫ ਲੜਨਾ ਚਾਹੀਦਾ। ਉੱਥੇ ਜਿਹੜੇ ਗਲਤ ਕਾਨੂੰਨ ਨੇ, ਜਿਹੜੇ ਸਾਡੇ ਮਨੁੱਖੀ ਹੱਕਾਂ ਨੂੰ ਕੁਚਲਦੇ ਨੇ, ਸਾਡੇ ਬੋਲਣ ਦੀ ਆਜ਼ਾਦੀ ਨੂੰ ਕੁਚਲਦੇ ਨੇ, ਉਹਨਾਂ ਦਾ ਵਿਰੋਧ ਕਰਨਾ ਵੀ ਇਹਦੇ ਵਿੱਚ ਜ਼ਰੂਰੀ ਆ।
ਕਿਉਂਕਿ ਸਹੀ ਵਿਚਾਰਾਂ ਦੀ ਰੋਸ਼ਨੀ ਬਿਨਾਂ ਅਮਲ ਹਨੇਰੇ 'ਚ ਟੱਕਰਾਂ ਮਾਰਨਾ ਹੁੰਦਾ। ਬਾਕੀ ਖਤਰੇ ਤਾਂ ਵੱਡੇ ਹੈਗੇ ਨੇ ਜੀ, ਆਪਾਂ ਦੇਖੀ ਆ ਖਾਲੜਾ ਸਾਹਿਬ ਦੀ ਗੱਲ ਲੈ ਲਓ, ਕਿੰਨੇ ਵਕੀਲ ਜਗਵਿੰਦਰ ਰੋਪੜ ਵਾਲੇ ਵਕੀਲ, ਆਪਣੇ ਸੰਗਰੂਰ ਵਾਲੇ ਭੱਟੀ ਸਾਹਿਬ, ਕਿੰਨੇ ਹੋਰ ਪੜ੍ਹੇ ਲਿਖੇ ਲੋਕ, ਸਮਝਦਾਰ ਲੋਕ ਜਿਹੜੇ ਗੁੱਸੇ 'ਚ ਸੀ ਸਰਕਾਰ ਦੇ ਖਿਲਾਫ, ਉਹਦੇ ਜ਼ੁਲਮ ਦੇ ਖਿਲਾਫ, ਕਈਆਂ ਨੂੰ ਜਾਨ 'ਚੋਂ ਵੀ ਹੱਥ ਧੋਣੀ ਪਈ, ਧੋਣਾ ਪਿਆ, ਕਈਆਂ ਨੇ ਤਸ਼ੱਦਦ ਵੀ ਸਹਿਆ ਕਿਸੇ ਤਰ੍ਹਾਂ ਦੀ। ਇਹ ਫਿਰ ਜਦੋਂ ਆਪਾਂ ਕਿਸੇ ਰਾਹ ਤੁਰਦੇ ਆ, ਦੇਖੋ ਜੀ ਉਹ 'ਚ ਮੁਸ਼ਕਲਾਂ ਦਾ ਤਾਂ ਸਾਹਮਣਾ ਕਰਨਾ ਪੈਂਦਾ, ਪਰ ਜੇ ਇੱਕ ਹੱਥ ਨਾਲ ਜਿਵੇਂ ਕਹਿੰਦਾ ਇੱਕ ਕੱਲਾ ਦੋ ਗਿਆਰਾਂ, ਜੇ ਇਸ ਤਰ੍ਹਾਂ ਦੀ ਅਸੀਂ ਆਪਾਂ ਇਸ ਮਸਲੇ ਤੇ ਖਾਸ ਕਰਕੇ ਜੋ ਸਟੇਟ ਜਾਂ ਸਟੇਟ ਦੀਆਂ ਸੰਸਥਾਵਾਂ ਵੱਲੋਂ ਜ਼ੁਲਮ ਹੁੰਦੇ ਨੇ, ਜੇ ਉਹਨਾਂ ਬਾਰੇ ਘੱਟ ਤੋਂ ਘੱਟ ਆਪਾਂ ਸਾਂਝੀ ਸਮਝ ਬਣਾ ਕੇ ਇੱਕ ਦੂਜੇ ਦੇ ਸਹਿਯੋਗੀ ਬਣ ਕੇ ਤੁਰੀਏ ਤਾਂ ਲੋਕਾਂ ਨੂੰ ਆਸਰਾ ਮਿਲਦਾ, ਲੋਕ ਬੋਲਣ ਲੱਗਦੇ ਨੇ। ਹੁਣ ਤਾਂ ਹਾਲਤ ਇਹ ਬਣ ਗਈ ਜੀ, ਤੁਹਾਡਾ ਪਹਿਲਾਂ ਵੀ ਬਣੀ ਸੀ ਇਹ, ਤੁਹਾਡਾ ਇੱਕ ਪੁੱਤ ਮਾਰਤਾ, ਜੇ ਤੁਸੀਂ ਤੁਰਦੇ ਹੋ ਕਹਿੰਦੇ ਫਿਰ ਆ ਦੂਜੇ ਦੀ ਖੈਰ ਮਨਾ, ਡਰ ਜਾਂਦੇ ਨੇ ਲੋਕ। ਕਿੰਨੇ ਕੇਸ ਤੁਸੀਂ ਦੇਖੋ ਕੋਰਟਾਂ 'ਚ ਆਉਂਦੇ ਨੇ, ਵਕੀਲ ਲੜਦੇ ਨੇ, ਵਕੀਲ ਬਦਲੇ ਜਾਂਦੇ ਨੇ, ਕੋਈ ਪਿੱਛੇ ਹਟ ਜਾਂਦਾ। ਇਹ ਜਿਹੜਾ ਭੈ ਆ ਨਾ ਮਨ 'ਚ, ਇਹ ਚੱਕਣ ਦੇ ਲਈ ਜਥੇਬੰਦੀ ਜ਼ਰੂਰੀ ਆ। ਕੱਲਾ ਬੋਲਣ ਦੇ ਨਾਲ, ਬਿਆਨ ਦੇਣ ਨਾਲ ਇਹ ਵੀ ਜ਼ਰੂਰੀ ਆ ਲੋਕਾਂ ਨੂੰ ਨੋਟਸ ਲੈਣ ਲਈ, ਪਰ ਇੱਕ ਤਕੜੀ ਜਥੇਬੰਦੀ ਜ਼ਰੂਰੀ ਆ ਜਿਹੜੀ ਆਉਣ ਵਾਲੇ ਸਮੇਂ 'ਚ ਦੇਖੋ ਜੋ ਮੈਨੂੰ ਮਹਿਸੂਸ ਹੁੰਦਾ ਟਾਰਗੇਟ ਕਿਲਿੰਗ ਬਹੁਤ ਵਧਣੀ ਆ। ਕਿਉਂ? ਉਹੇ ਜਿਹੇ ਲੋਕਾਂ ਦਾ ਸਿਆਸਤ ਦੇ ਵਿੱਚ ਸਹਾਰਾ ਜਾਂ ਉਹਨਾਂ ਦੇ ਆਧਾਰ ਨੂੰ ਆਪਣਾ ਆਧਾਰ ਬਣਾਉਣ ਲਈ ਕੁਝ ਧਿਰਾਂ ਤੁਰ ਪਈਆਂ, ਤੇ ਜਦੋਂ ਤੁਸੀਂ ਉਹਨਾਂ ਦਾ ਵੋਟਾਂ ਦਾ ਵਿਰੋਧ ਕਰਿਆ ਕਰੋਗੇ, ਸਿਆਸੀ ਵਿਰੋਧ ਹੈ ਨਾ ਵੈਸੇ ਇਹ, ਉਹਦੇ ਵਿੱਚ ਵੀ ਇਹ ਸਿਆਸਤ ਆ ਜਿਹੜੀ ਸਾਡੀ ਕਰਪਟ ਤੋਂ ਕ੍ਰਿਮੀਨਲ ਹੋਣ ਵੱਲ ਵਧ ਰਹੀ ਆ। ਇਸ ਕਰਕੇ ਇਹੋ ਜਿਹੀ ਸਿਆਸਤ ਖਿਲਾਫ ਬੋਲਣਾ, ਲੜਨਾ ਉਹ ਵੀ ਸਾਡੀ ਜ਼ਿੰਮੇਵਾਰੀ ਆ। ਹਾਂ ਠੀਕ ਆ, ਪਹਿਲਾਂ ਭਾਈ ਸਾਹਿਬ ਨੇ ਕਿਹਾ ਵੀ ਆਪਣੇ ਤੋਂ ਸ਼ੁਰੂ ਕਰੋ। ਜਦੋਂ ਤੁਸੀਂ ਕਿਸੇ ਗਲਤ ਗੱਲ ਦੇ ਖਿਲਾਫ ਲੜਦੇ ਹੋ ਉਦੋਂ ਤੁਹਾਨੂੰ ਆਪਦੇ ਅੰਦਰਲੇ ਖਿਲਾਫ ਵੀ ਲੜਨਾ ਪੈਂਦਾ, ਨਹੀਂ ਤਾਂ ਉਹ ਹੁੰਦਾ ਵੀ ਜਿਨ ਮੁਖ ਹੋਰ ਮਨ ਹੋਰ ਸੋ ਕਾਂਢੇ ਕੱਚਿਆ। ਬਹੁਤ ਸਾਰੇ ਲੋਕ ਸਰਵਿਸ ਦੇ ਦੌਰਾਨ ਵੀ ਉਹਨਾਂ ਦਾ ਪਤਾ ਹੁੰਦਾ ਵੀ ਹਾਂ ਯਾਰ ਉਹ ਬੰਦੇ 'ਚ ਦਮ ਹੈਗਾ। ਬਹੁਤ ਸਾਰੇ ਲੋਕ ਬਦਲ ਜਾਂਦੇ ਨੇ ਵਿਚਾਰ, ਰੋਲ ਵੀ ਬਦਲ ਜਾਂਦੇ ਨੇ, ਉਹਦੇ ਨਾਲ ਆਪੇ ਨੂੰ ਬਦਲਣ ਦੀ ਵੀ ਲੋੜ ਹੁੰਦੀ ਆ। ਇਹ ਸੰਘਰਸ਼ ਆ ਜਿਹੜਾ ਬੜਾ ਕਸੂਤਾ ਸੰਘਰਸ਼ ਆ ਵੈਸੇ, ਪਰ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਸੋ ਜਿਵੇਂ ਹੁਣ ਲੱਤਾਂ 'ਚ ਗੋਲੀਆਂ ਮਾਰੀਆਂ, ਉਹੀ ਇਬਾਰਤਾਂ ਨੇ, ਉਹੀ ਇਬਾਰਤਾਂ ਨੇ ਪਹਿਲੀਆਂ ਵਾਲੀਆਂ। ਉਹਨਾਂ ਵੇਲੇ ਵੀ ਇਹੀ ਹੁੰਦਾ, ਨੌਂ ਹੀ ਭਰਿਆ ਜਾਂਦਾ ਸੀ, ਫਲਾਨਾ ਬੰਦਾ ਮਾਰਿਆ ਗਿਆ, ਫਲਾਨੇ ਭੱਜ ਗਏ। ਅਸੀਂ ਇੱਕ ਰਿਪੋਰਟ 'ਚ ਦੱਸਿਆ ਵੀ ਉਹ ਭੱਜੇ ਜਾਂਦੇ, ਤੁਹਾਨੂੰ ਆਪਦਾ ਨਾਂ ਦੱਸ ਗਏ ਵੀ ਅਸੀਂ ਕੌਣ ਕੌਣ ਆ, ਕਿਉਂਕਿ ਹੁੰਦੇ ਤਾਂ ਕੋਲ ਆ।
ਆ ਹੁਣ ਉਹੀ ਵੀ ਉਹ ਰਿਵਾਲਵਰ ਅਸੀਂ ਉਹਨੂੰ ਲੈਣ ਗਏ, ਪੁਲਿਸ ਪਾਰਟੀ ਆ, ਬੰਦਾ ਇਕੱਲਾ, ਹਥਿਆਰਬੰਦ ਨੇ, ਉਹਨੇ ਕੱਢਿਆ ਤੇ ਫਾਇਰਿੰਗ ਸ਼ੁਰੂ ਕਰਤੀ, ਜਿਵੇਂ ਉਹ ਲੋਡ ਕੀਤਾ ਪਿਆ ਹੁੰਦਾ ਮੁੰਬਈ ਕੱਢਣ ਵੇਲੇ ਆ। ਜੇ ਇੱਕ ਥਾਂ ਤੇ ਹੋ ਗਿਆ, ਦੂਜੀ ਥਾਂ ਉਹਨੂੰ ਪੁੱਛੋ ਵੀ ਕਿੱਥੇ ਹਥਿਆਰ, ਤੁਸੀਂ ਆਪ ਕੱਢ ਲਓ ਜੀ, ਤੁਹਾਡੇ ਹੱਥਾਂ 'ਚ ਮਿੱਟੀ ਵੀ। ਜਾਣੀ ਇਹ ਮਾਰਨ ਦੇ ਬਹਾਨੇ ਨੇ। ਸਭ ਤੋਂ ਸਿਖਰਲੀ ਉਦਾਹਰਨ ਜਿਹੜਾ ਹੁਣ ਮਾਰਿਆ ਮੁੰਡਾ ਅਬੋਹਰ, ਉਹਨੂੰ ਛਡਾਉਣ ਵਾਲੇ ਉਹਦੇ ਸਾਥੀ ਉਹਨੂੰ ਛਡਾਉਣ ਆਏ ਸੀ, ਦੁਵੱਲੀ ਫਾਇਰਿੰਗ ਹੋਈ, ਉਹੀ ਇਕੱਲਾ ਮਾਰਿਆ ਗਿਆ। ਨਾ ਪੁਲਿਸ ਵਾਲੇ ਦੇ ਝਰੀਟ ਲੱਗੀ, ਨਾ ਪੁਲਿਸ ਵੱਲੋਂ ਚਲਾਈਆਂ ਗੋਲੀਆਂ ਉਹਨਾਂ ਦੇ ਕਿਸੇ ਦੇ ਝਰੀਟ ਲੱਗੀ। ਸੋ ਇਹ ਵਾਰਤਾ ਨੇ ਜਿਹੜੀਆਂ ਜੇ ਅਸੀਂ ਲੋਕਾਂ ਦੇ ਸਾਹਮਣੇ ਤੱਥਾਂ ਦੇ ਸਹਿਤ ਇਹ ਗੱਲਾਂ ਲਿਆਉਣ ਦਾ ਯਤਨ ਕਰਾਂਗੇ, ਕਿਸੇ ਨੂੰ ਕਿੰਨਾ ਪਤਾ, ਕਿਸੇ ਨੂੰ ਇੱਕ ਗੱਲ ਦਾ ਪਤਾ, ਕਿਸੇ ਨੂੰ ਦੋ ਗੱਲਾਂ ਦਾ ਪਤਾ, ਸਾਂਝੀ ਕੋਸ਼ਿਸ਼ ਅਸੀਂ ਕਰਾਂਗੇ, ਫਿਰ ਇਹਨੂੰ ਠੱਲ ਪੈ ਸਕਦੀ ਹੈ। ਸਾਡਾ ਹੁਣ ਸਾਡੇ ਨਾਲ ਹੋਈ ਉਹ ਬੜੀ, ਇੱਕ ਤਾਂ ਦੁਸ਼ਮਣ ਨੇ ਕਰਨੀ ਸੀ ਨਾ, ਉਹ ਤਾਂ ਕੀਤੀ ਉਹ ਕੀਤੀ, ਸਾਡੇ ਆਪਣਿਆਂ ਨੇ ਵਾਅਦੇ ਕਰਕੇ ਵੀ ਜਿੰਨਾ ਜ਼ੁਲਮ ਹੋਇਆ ਉਹਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ, ਟਰੂ ਉਹ ਟਰੁੱਥ ਕਮਿਸ਼ਨ ਨਹੀਂ ਕਿਹਾ ਸੀ। ਅੱਜ ਕੱਲ੍ਹ ਚਾਹੇ ਟਰੁੱਥ ਕਮਿਸ਼ਨ ਕੋਈ ਕਹਿ ਸਕਦਾ ਵੀ ਇੰਨੇ ਸਾਲ ਲੰਘ ਗਏ, ਉਹ ਇਹ ਸੀ ਅਦਾਲਤੀ ਕਮਿਸ਼ਨ ਜਾਂਚ ਕਰੂ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰੂ। ਤੇ ਉਹਦਾ ਅਮਲ ਕੀ ਹੋਇਆ ਤੁਹਾਡੇ ਸਾਹਮਣੇ ਆ। ਉਹ ਅਕਾਲ ਤਖਤ ਸਾਹਿਬ ਤੋਂ ਬੋਲਿਆ ਗਿਆ ਦੋ ਦਸੰਬਰ ਨੂੰ, ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ। ਤੁਹਾਡੀਆਂ ਸਰਕਾਰਾਂ ਬਣੀਆਂ ਸੀ ਜ਼ਾਲਮਾਂ ਨੂੰ ਤਰੱਕੀਆਂ ਦੇਣ ਨੂੰ, ਆ ਜ਼ਾਲਮਾਂ ਨੂੰ ਸਜ਼ਾਵਾਂ ਦੇਣ ਨੂੰ, ਤੁਸੀਂ ਚੁਣ ਚੁਣ ਕੇ ਤਰੱਕੀਆਂ ਦਿੱਤੀਆਂ। ਸੋ ਇਹ ਜਿਹੜਾ ਸਾਡੇ ਨਾਲ ਭਾਣਾ ਵਾਪਰਿਆ, ਕੋਈ ਨਹੀਂ ਹੁੰਦਾ ਹੁੰਦਾ ਇਹੋ ਜਿਹਾ ਕੁਛ, ਇਹ ਤੋਂ ਸਬਕ ਸਿੱਖਣ ਦੀ ਲੋੜ ਆ। ਤੇ ਵੇਰਕਾ ਸਾਹਿਬ ਦੀ ਗੱਲ ਕੀਤੀ ਆ, ਉਹ ਉਹ ਪਰਿਵਾਰ ਨੇ ਜਿਹੜੇ ਅੜ ਗਏ, ਐ ਨਹੀਂ ਉਹ ਸਾਰੇ ਅਮੀਰ ਸੀ, ਅਮੀਰ ਤਾਂ ਵਾਲੇ ਸਮਝੌਤੇ ਕਰ ਗਏ ਵੀ ਕੁਛ ਹੋ ਜੇ ਜੀ ਸਾਡਾ ਮਾਰਿਆ, ਜਿਵੇਂ ਕਹਿੰਦਾ ਪੁੱਤਰ ਮੋਏ ਨਾ ਭੁੱਲਦੇ ਚਾਹੇ ਹੋ ਕੇ ਮਰਨ ਫਕੀਰ। ਜਿਹੜੇ ਪਰਿਵਾਰ ਅੜ ਗਏ, ਸੱਠ ਸੱਤਰ ਪਰਿਵਾਰ ਜਾਂ ਸੌ ਦੇ ਨੇੜੇ ਹੋਣੇ ਆ, ਤੀਹ ਤੀਹ ਸਾਲਾਂ ਬਾਅਦ ਸਜ਼ਾਵਾਂ ਮਿਲ ਰਹੀਆਂ, ਤੁਸੀਂ ਇਹ ਦੇਖ ਲਓ। ਇਸ ਕਰਕੇ ਆਪੋ ਆਪ ਦੀ ਸਮਰੱਥਾ ਅਨੁਸਾਰ ਮਨੁੱਖੀ ਹੱਕਾਂ ਸੰਬੰਧੀ ਸੋਚਣ ਦੀ, ਸਮਝਣ ਦੀ ਲੋੜ ਆ। ਜਥੇਬੰਦੀ, ਕੋਈ ਹੋਰ ਵੀ ਜਥੇਬੰਦੀਆਂ ਨੇ, ਬਹੁਤ ਸਾਰੇ ਵਕੀਲਾਂ ਦੀਆਂ ਜਥੇਬੰਦੀਆਂ ਨੇ, ਪਟਿਆਲੇ ਨੇ, ਜਲੰਧਰ ਨੇ, ਛੋਟੇ ਛੋਟੇ ਗਰੁੱਪ ਬਣੇ ਹੋਏ ਨੇ, ਉਹ ਕੰਮ ਕਰਦੇ ਨੇ। ਇਹਨਾਂ ਦਾ ਆਪਸੀ ਤੇਲ ਤਾਲਮੇਲ ਕਰਨਾ, ਮਨੁੱਖੀ ਹੱਕਾਂ ਲਈ ਉਹੀ ਜਸਟਿਸ ਬੈਂਸ ਸਾਹਿਬ ਵੱਲੋਂ ਜਿਹੜੀਆਂ ਸਥਾਪਿਤ ਕੀਤੀਆਂ ਰਵਾਇਤਾਂ ਨੇ ਅੱਜ ਦੀ ਹਾਲਤ 'ਚ ਉਹਨਾਂ ਨੂੰ ਵੀ ਹੋਰ ਸਿਆਣਪ ਤੇ ਸਾਰਥਕਤਾ ਨਾਲ ਅੱਗੇ ਵਧਾਉਣਾ ਹੀ ਜਸਟਿਸ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।